ਵੱਡੇ ਟੂਰਨਾਮੈਂਟ ਦੇ ਨਾਲ ਕਾਲਾਜੀ ਟੀਮਾਂ ਆ ਗਈਆਂ ਨੇ ਆਪਾਂ ਵਿਕਸਾ ਮੈਚ ਸ਼ੁਰੂ ਕਰਾ ਦਈਏ ਭਾਈ ਦੋਨਾਂ ਟੀਮਾਂ ਦੇ ਖਿਡਾਰੀ ਖੜਗ ਸਾਹਿਬ ਤੁਸੀਂ ਵੀ ਨੋਟ ਕਰ ਲਿਓ ਪ੍ਰਬੰਧਕਾਂ ਦਾ ਹੁਕਮ ਹੋਇਆ ਹੈ ਕਿ ਜਾਫੀਆਂ ਦੇ ਟੱਚ ਵੀ ਗਿਨੇ ਜਾਣਗੇ ਕਿੰਨੇ ਟੱਚ ਲਾ ਕੇ ਕਿੰਨੇ ਜਫੇ ਜਿਹੜਾ ਖਿਡਾਰੀ ਲਾਵੇਗਾ ਜਾਫੀ ਦੇ ਜਫੇ ਤੇ ਗਿਨੇ ਜਾਣਗੇ ਪਰ ਨਾਲ ਦੀ ਨਾਲ ਕਿੰਨੇ ਟੱਚ ਲਾਏ ਉਹ ਵੀ ਗਿੰਦੀ ਜਿਹੜੀ ਹਰ ਕੰਮ ਸੇ ਜੀ ਵਿਰਕ ਸਾਹਿਬ ਪ੍ਰਧਾਨ ਸਾਹਿਬ ਕੀਤੀ ਜਾਵੇਗੀ ਬੇਤੀ ਐਲੈਕਟ੍ਰੀਸ਼ਨ ਮੇਰੇ ਵੀਰ ਨੂੰ ਕਿ ਕਿਰਪਾ ਕਰਕੇ ਲਾਈਟਾਂ ਜਿਹੜੀਆਂ ਸਾਰੀਆਂ ਨਹੀਂ ਹੋਈਆਂ ਉਹ ਮੇਰੇ ਵੀਰ ਲਾਈਟਾਂ ਨੂੰ ਆਨ ਕਰ ਦੇਣ ਲਾਈਟਾਂ ਦੀ ਰੋਸ਼ਨੀ ਵਿੱਚ ਅੱਜ ਦਾ ਕਬੱਡੀ ਦਾ ਫਾਈਨਲ ਮੈਚ ਹੋਣ ਜਾ ਰਿਹਾ ਜਿੰਨੀ ਸੰਗਤ ਬੇਸ਼ੱਕ ਹਨੇਰੇ ਵਿੱਚ ਬੈਠੇ ਐ ਕੋਈ ਵੀਰੇ ਵੀਰ ਲਾਈਟਾਂ ਦੇ ਮੂਹਰੇ ਬੈਠੇ ਐ ਸਾਰਿਆਂ ਦੇ ਚਰਨਾਂ ਵਿੱਚ ਆਖਰੀ ਮੇਰੇ ਵੱਲ ਬੇਨਤੀ ਹੈ ਜ਼ੋਰਦਾਰ ਤਾੜੀ ਮਾਰ ਕੇ ਆਗਿਆ ਦਿਓ ਫਾਈਨਲ ਮੈਚ ਆਪਾਂ ਸ਼ੁਰੂ ਕਰਾ ਦਈਏ ਸਾਰੇ ਜ਼ੋਰਦਾਰ ਤਾੜੀ ਮਾਰ ਕੇ ਮਿਹਰਬਾਨੀ ਮਿਹਰਬਾਨੀ ਸਾਰੀ ਸੰਗਤ ਦੀ ਧੰਨਵਾਦ ਮਖ ਤੇ ਕਬੱਡੀ ਪਾਉਣ ਜਾ ਰਹੇ ਨੇ ਜਨਾਬ ਮੱਖਣ ਅਲੀ ਜੀ ਗੁਰਦੇਵ ਬਠਾ ਜੀ ਧੰਨਵਾਦ ਸਾਰੇ ਕਮੇਟੀ ਮੈਂਬਰਸ ਦਾ ਰੈਫਰੀਜ਼ ਦਾ ਜਰਨਲਿਸਟ ਦਾ ਕਬੱਡੀ ਦੇ ਖਿਡਾਰੀਆਂ ਦਾ ਕੋਚਾਂ ਦਾ ਸਾਰੀਆਂ ਟੀਮਾਂ ਦਾ ਕਪਤਾਨਾਂ ਦਾ ਕਿਸੇ ਕੋਲ ਨਹੀਂ ਕੋਠਾ ਸੌਣ ਜਗਾ ਕੋਈ ਡੰਗੜਾ ਵਾਲੀ ਲੈਂਟਰ ਪਾਈ ਫਿਰਦਾ ਕੋਈ ਸਾਈਕਲ ਵੀ ਲਵੇ ਵਿਆਹ ਜਿੱਤੇ ਕੋਈ ਕਾਰਾਂ 'ਚ ਕੁੱਤੇ ਬਿਠਾਈ ਫਿਰਦਾ ਕੋਈ ਮਛਰਾਂ ਨੂੰ ਮਾਰਦਾ ਸੌਂ ਜਾਂਦਾ ਕੋਈ ਚੂਚਿਆਂ ਨੂੰ ਜਨਰੇਟਰ ਲਾਈ ਫਿਰਦਾ ਕੋਈ ਗੂੜੇ ਦੇ ਢੇਰ 'ਚੋਂ ਰੋਟੀ ਲੱਭੇ ਕੋਈ ਬੱਚਿਆਂ ਨੂੰ 버ਗਰ ਪੀਜ਼ੇ ਖਵਾਈ ਫਿਰਦਾ ਕਿਸੇ ਨੂੰ ਪਤਾ ਨਹੀਂ ਦੌਲਤਾਂ ਕਿੰਨੀਆਂ ਨੇ ਕੋਈ ਦਿਹਾੜੀ ਟੱਕ ਕਰਕੇ ਡੰਗ ਟਪਾਈ ਫਿਰਦਾ ਕੋਈ ਰੰਗ-ਬਰੰਗੀਆਂ ਪੋਸ਼ਾਕਾਂ ਪਾਉਂਦਾ ਕੋਈ ਨੰਗਾ ਰਹਿ ਕੇ ਜ਼ਿੰਦਗੀ ਚਲਾਈ ਫਿਰਦਾ ਰਾਣਾ ਮਾਧੋ ਚੰਡੀਆਂ ਤਲਬਦਾ ਉਸ ਮਾਲਕ ਨੂੰ ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ ਹਾਂ ਇਲੈਕਟ੍ਰੀਸ਼ੀਅਨ ਜੀ ਮਿਹਰबानी ਕਰਕੇ ਲਾਈਟਾਂ ਆਨ ਕਰ ਦੇਣਾ ਫਾਈਨਲ ਮੁਕਾਬਲਾ ਬਹੁਤ ਵੱਡੇ ਪੱਧਰ ਦਾ ਖੇਡਿਆ ਜਾਵੇਗਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸ਼ੱਭੂ ਸੁਪੇਨ ਤੋਂ ਜੁੜਿਆ ਹੋਇਆ ਇਹਨਾਂ ਮੈਚਾਂ ਨੂੰ ਤੱਕਰਿਆ ਪਰਸਰਾਪੁਰਿਆ ਸਰਵਜੀਤ ਸਿੰਘ ਸ਼ੱਭੂ ਕਬੱਡੀ ਖੇਡ ਦਾ ਸਪੀਨ ਦੇ ਵਿੱਚ ਜਾ ਵਸਿਆ ਸੁਰਖਪੁਰਿਆ ਜਗਤਾਰ ਸਿੰਘ ਟੀਟੂ ਤੇ ਪਿੰਦੂ ਸੁਰਖਪੁਰਿਆ ਮਾਣਾ ਬਡਾਲੇ ਫਾਟਕ ਦਾ ਲਾਡੀ ਸਿੱਧਵਾ ਦੋਨਾਂ ਦਾ ਵੀਰੂ ਸੈਦੋ ਵਾਲੀਆ ਸਾਰੇ ਮਾਣ ਕਬੱਡੀ ਦੇ ਖਿਡਾਰੀ ਹਾਂ ਕੋਈ ਵੀ ਮਨਜਿੰਦਰ ਸਿੰਘ ਮਨਜਿੰਦਰ ਔਲਰਾ ਤੁਹਾਡੇ ਲਾਗੇ ਨੂੰ ਬਿਠਾ ਦਿਓ ਜਿਹੜੇ ਐਕਟਿਵ ਨੇ ਖੜੇ ਰਹਿਣਾ ਸੋ ਜਿਹੜੇ ਐਕਟਿਵ ਨਹੀਂ ਕੋਚ ਦਾ ਖੜੇ ਰਹਿਣਾ ਪਰ ਬਾਕੀ ਥੋੜਾ ਕੰਫਰਕ ਇਧਰੇ ਪਾਸੇ ਪ੍ਰਬੰਧਕਾਂ ਵੱਲੋਂ ਇਹ ਦਿਸ਼ਾ ਨਿਰਦੇਸ਼ ਨੇ ਕਬੱਡੀ 365.com ਸਰੀਰ ਗੁੰਦਵੇਂ ਕਬੱਡੀ ਵਿੱਚ ਪਾਉਣ ਤੋਂ ਬਾਅਦ ਨਾ ਕੋਈ ਜਵਾਬ ਹੈ ਗੱਭਰੂ ਨਿਰਾਲਿਆਂ ਦਾ ਕਬੱਡੀ ਧਰਤੀ ਤੋਂ ਅੰਬਰ ਨੂੰ ਛੂਹ ਲੱਗੀ ਕੀ ਕਹਿਣਾ ਐ ਨਾਰੇ ਵੀਰਾਂ ਦੇ ਪਲਾਂ ਲਿਆਂਦਾ ਜਿਹੜੀ ਖੇਡ ਨੂੰ ਚਾਹੁੰਦਾ ਨਹੀਂ ਸੀ ਕੋਈ ਦੇਖਣਾ ਉਸ ਖੇਡ ਨੇ ਮੁੱਲ ਪਾਇਆ ਕਹਿੰਦੇ ਸਰੀਰਾ ਪਾਲਿਆਂ ਦਾ ਫੱਤੋ ਵਾਲੀਆ ਘਰੇ ਬੈਠ ਕੇ ਲੋਕੀ ਹੁਣ ਲਾਈਨ ਤੱਕ ਦੇ ਕਰੀਏ ਧੰਨਵਾਦ ਕਬੱਡੀ 365.com ਵਾਲਿਆਂ ਦਾ ਬੱਲੇ ਬੱਲੇ ਆ ਪਹਿਲੀ ਰੇਡ ਤੇ ਬਰੁਹਦੀ ਹੋਏ ਕਮਾਲ ਲੱਗਦਾ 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 ਜਫਾ ਰੋ ਹੈਪੀ ਚੋਲਾ ਸਾਹ ਵਾਲਾ ਕੋਸ਼ਿਸ਼ ਕਰਦਾ ਸਾਡਾ ਕੋਰਡ ਵੀ ਪਰ ਹੰਦੇ ਦੂਰ ਨੇ ਕੋਈ ਬਈ ਬੱਲੇ ਬੱਲੇ ਇਧਰ ਪਾਸੇ ਪੁਆਇੰਟ ਲੈਂਟਾ ਚੋਗੀ ਇਧਰੇ ਪਾਸੇ ਸੁਲਤਾਨ ਉਧਰ ਤਜਿੰਦਰ ਕਲਕਰ ਜੀ ਇਸ਼ਾਰਾ ਕਰਦੇ ਹੋਏ ਆ ਲਾਈਟ ਥੋੜੀ ਜੀ ਉੱਪਰ ਨੂੰ ਕਰ ਦਿਓ ਇਲੈਕਟ੍ਰੀਸ਼ੀਅਨ ਜੀ ਥੋੜੀ ਜੀ ਲਾਈਟ ਉੱਪਰ ਨੂੰ ਕਰ ਦਿਓ ਰੇਡਰ ਦੇ ਅੱਖਾਂ ਦੇ ਵਿੱਚ ਪੈਂਦੀ ਥੋੜੀ ਜੀ ਉੱਪਰ ਨੂੰ ਕਰ ਦਿਓ ਥੋੜੀ ਜੀ ਕਿਉਂਕਿ ਮੋਟਰਸਾਈਕਲ ਦਿੱਤੇ ਜਾਣਗੇ ਬੈਸਟਾਉਨ ਵਾਲੇ ਖਿਡਾਰੀਆਂ ਨੂੰ ਸਰਜਨ ਸਿੰਘ ਜੀ ਵਿਰਕ ਸਾਹਿਬ ਉਹਨਾਂ ਦੇ ਪਰਿਵਾਰ ਵੱਲੋਂ ਜਿੰਦਰ ਵਿਰਕ ਫਰਾਂਸ ਬਿੱਲਾ ਵਿਰਕ ਇਟਲੀ ਤੇ ਹੈਪੀ ਵਿਰਕ ਫਰਾਂਸ ਗੋਪੀ ਜਾਤੀ ਕੇ ਮਾਨ ਸਨਮਾਨ ਜੋ ਹੈ ਬੈਸਟੇਟ ਤੇ ਜਾਫੀ ਦਾ ਮੋਟਰਸਾਈਕਲਾਂ ਦੇ ਨਾਲ ਪਿਛਲੇ ਸਾਲ 10 ਦਾ 골ਡ ਮੈਡਲ ਦੇ ਨਾਲ ਇਸ ਸਾਲ ਜੋ ਹੈ ਗੁਰਦੇ ਮਿੱਠੇ ਦਾ ਮਾਨ ਸਨਮਾਨ ਕੀਤਾ ਗਿਆ ਫਾਈਨਲ ਮੁਕਾਬਲਾ ਫਾਈਨਲ ਆ ਜਾਓ ਜੀ ਆ ਜਾਓ ਵੀਰ ਜੀ ਥੋੜਾ ਪਿਛੇ ਆ ਜਾਓ ਜੀ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਵਿਸ਼ੇਸ਼ ਤੌਰ ਤੇ ਸਾਹਬਤਾਰ ਸਿੰਘ ਜੀ ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਰੇਸ਼ਮ ਸਿੰਘ ਵੱਤਾ ਹੋਇਆ ਖਿਡਾਰੀ ਭਾਈ ਹੁਣ ਰੇਡ ਤੇ ਦੇਖਦੇ ਹਾਂ ਕਿ ਕੌਣ ਜਫਾ ਲਾਉਣ ਦੀ ਕੋਸ਼ਿਸ਼ ਕਰਦਾ ਚਾਰ ਖਿਡਾਰੀ ਇਧਰ ਪਾਸੇ ਤਿਆਰ ਨੇ ਸੁਰਖਪੁਰੀਏ ਮੰਗੀ ਫਿੱਟੂ ਨੂੰ ਤਾਂ ਲੋਕ ਸਲਾਮਾ ਕਰਦੇ ਨੇ ਲਓ ਸਲਾਮਾ ਹੁੰਦੀਆਂ ਨੇ ਖਿਡਾਰੀਆਂ ਨੂੰ ਰੇਸ਼ਮ ਚੰਬੇ ਵਾਲਾ ਕਬੱਡੀ ਪਾਉਂਦਾ ਹੋਇਆ ਇੱਕ ਯਾਮਾ ਰਾਦਾ ਰੇਸ਼ਮ ਖੇਡਦਾ ਲਓ ਇਧਰ ਰੇਸ਼ਮ ਔਰ ਦੂਸਰੇ ਪਾਸੇ ਯਾਦਾ ਕੋਸ਼ਿਸ਼ ਕਰਦਾ ਹੋਇਆ ਜਾਮਾ ਵਾਲਾ ਨਹੀਂ ਲਾ ਹੁੰਦੀ ਹੋਈ ਕਮਾਲ ਇਧਰ ਪਾਸੇ ਅਵਨ ਕੋਹ ਮਾਰਦਾ ਹੋਇਆ ਪ੍ਰਵੇਸ਼ ਨਗਰ ਵਾਲਾ ਵਿਸਲ ਕਿ ਪੰਡ ਜਫੀ ਦੇ ਹਿੱਸੇ ਦੇ ਵਿੱਚ ਜੁੜਦਾ ਹੋ ਅਗਲੀ ਰੇਡ ਪੌਂਡ ਦੇ ਲਈ ਮੈਦਾਨ ਦੇ ਵਿੱਚ ਸੁਰਖਪੁਰ ਦੀ ਟੀਮ ਵੱਲੋਂ ਦੇਖਦੇ ਆ ਵੀ ਤਿਆਰ ਪਰ ਤਿਆਰ ਕੈਲੀਫੋਰਨੀਆ ਈਗਲਸ ਦੀ ਟੀਮ ਪਹਿਲਾ ਪੰਜਾਬ ਥੰਡਰ ਬੋਲਿਆ ਗਿਆ ਸੋ ਬਹੁਤ ਸਰੀਆਂ ਟੀਮਾਂ ਦੇ ਵਾਸਤੇ ਖੇਡੇ ਕਬੱਡੀ ਦੇ ਖਿਡਾਰੀ ਯਾਦਾ ਪੰਜਾਬ ਥੰਡਰ ਦੇ ਵਾਸਤੇ ਲਾ ਬੱਲੇ ਬੱਲੇ ਕਰਾਉਣ ਵਾਲੀ ਗੱਲ ਕੀਤੀ ਪਰ ਆ ਨੌਜਵਾਨ ਨੇ ਕਿੰਨੇ ਵੀ ਬੱਲੇ ਬੱਲੇ ਕਰਾਈ ਵੇ ਵਰਲਡ ਕਬੱਡੀ ਲੀਗ ਦੇ ਵਿੱਚ ਇਹ ਹੈ ਮੱਖਣ ਮੱਖੀ ਰਤਨ ਸਿੰਘ ਦੀ ਆਰਤੀਆਂ ਵੱਲੋਂ 500 ਰੁਪਏ ਯਾਦੇ ਸੁਰਖਪੁਰੀਏ ਦੇ ਵਾਸਤੇ ਲਾਲੀ ਆ ਵੀ ਨੌਜਵਾਨ ਮਾਣ ਦੇ ਗੱਫੇ ਨਾ ਖਿਡਾਰੀਆਂ ਦੇ ਵਾਸਤੇ ਮੱਖਣਪਾਲ ਸਿੰਘ ਜੀ ਵਿਰਕ ਯੂਕੇ ਤੋਂ ਜਿੰਦਰ ਵਿਰਕ ਜੀ ਉਹਨਾਂ ਦੇ ਨਾਲ ਬੜੇ ਪਿਆਰ ਨੇ ਮੱਖਣਪਾਲ ਸਿੰਘ ਜੀ ਯੂਕੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਮਨਿੰਦਰ ਸਿੰਘ ਜੀ ਯੂਕੇ ਦਰਸ਼ਿਤ ਸਿੰਘ ਜੀ ਦबई ਤੇ ਰਤਨ ਸਿੰਘ ਜੀ ਆਰਤੀਆ 2000 ਰੁਪਏ ਹਰ ਨੰਬਰ ਦੇ ਲਈ ਦਿੱਤਾ ਜਾਵੇਗਾ ਸਿਰਖੋਰ ਦੀ ਟੀਮ ਨੂੰ ਮੱਖਣ ਮੱਖੀ ਦੇ ਵਾਸਤੇ ਰਤਨ ਸਿੰਘ ਜੀ ਆਰਤੀਆ ਵੱਲੋਂ 500 ਰੁਪਏ ਦਾ ਮਾਨ ਸਨਮਾਨ ਦਿੱਤਾ ਜਾ ਰਿਹਾ ਬਹੁਤ ਵੱਡੇ ਮਾਨ ਸਨਮਾਨ ਲਓ ਅਗਰੀ ਕਬੱਡੀ ਪਾਉਣ ਦੇ ਟੇਕ ਧਰਤੀ ਮਾਂ ਨੂੰ ਮੱਥਾ ਕਰਕੇ ਯਾਦਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ ਜਿਸਿਆਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ ਆਹ ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਵੇਖ ਮੈਚ ਉਹਨੇ ਅਖਰ ਜਿਤਨਾ ਜਿਹਦੇ ਜਿੱਤ ਲਿਖੀ ਵਿੱਚ ਲਿਖ ਸਾਹ ਦਲਜੀਤ ਸਿੰਘ ਜੀ ਫਿਰਕੋਣਾ ਵੱਲੋਂ ਬਿੱਟੂ ਫਿਰਕੋਣਾ ਵੱਲੋਂ ਗੋ삐 ਫਿਰਕਲੀ ਵੱਡਾ ਬਾਨ ਸਨਮਾਨ ਭੇਜ ਦਿਓ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਐ ਹੋ ਜੀ ਮਾਂ ਜੋ ਸਤਕਾਰ ਜੋ ਸ਼ਿੱਸ਼ੀ ਤਦ ਲਓ ਇਧਰੇ ਪਾਸੇ ਖੇਡ ਕਬੱਡੀ ਦਾ ਨਜ਼ਾਰਾ ਆ ਨ ਕਾਕਾ ਕਬੱਡੀ ਪਾਉਣ ਦੇ ਵਾਸਤੇ ਕਾਕਾ ਮਨਜੀਤ ਸਿੰਘ ਜੀ ਫੰਜਰ ਵਾਲਾ ਤੀਰ ਸੱਪਰਵਾਨ ਦੇ ਵਾਸਤੇ 500 ਰੁਪਏ ਦਾ ਮਾਨ ਸਨਮਾਨ میون لگتا بھی آئی جان شکندے میری کرنا آ رو نمد جے روے تا مانا رو نکھ محمد جے روے تا منا لو جان شکندے گل بنتی ہوئی شاہ محمد آ جنگ آشم دی سسی، پیلو دا مرزا، وارشا دی ہیر، شیب دی لونا اے رچنامہ مشہور ہوئی انہیں کبتی دنیا دی بھی یادے لی سار بھئی یا منجندر کالا مہمبر پنچے درشن جی دبائی یادے دے واسطے پانچ سور بھئی دا مان سنمان پہ دے درشن سینڈی دبائی یادے واسطے پانچ سور بھئی دا مان سنمان جو ہے پہ دے لاوی در بیدان دے پھر اگلی کبتی دنیا پہر جوڑی ਰੇਸ਼ਮ ਸਿੰਘ ਕਬੱਡੀ ਪਾਉਣ ਦੇ ਵਾਸਤੇ ਬਿਲਕੁਲ ਤਿਆਰ ਪਰ ਤਿਆਰ ਕਬੱਡੀ ਦਾ ਖਿਡਾਰੀ ਚਾਰ ਨੌਜਵਾਨੀ ਦੇ ਪਾਸੇ ਤਿਆਰ ਨੇ ਉਧਰੇ ਪਾਸੇ ਬਾਬਾ ਲੀਡਰ ਜੀ ਸਿੰਘ ਜੀ ਉਹਨਾਂ ਦਾ ਵੱਡਾ ਅਸ਼ੀਰਵਾਦ ਆਇਆ ਇਹਦਾ ਨੌਜਵਾਨਾਂ ਦੇ ਵਾਸਤੇ ਖਿਡਾਰੀਆਂ ਦੇ ਵਾਸਤੇ ਬਾਬਾ ਦੇਸੀ ਜੀ ਉਹਨਾਂ ਦਾ ਮੈਂ ਆਪਣੇ ਵੱਲੋਂ ਬहोत बहोत ਧੰਨਵਾਦ ਕਰਦਾ ਜੋ ਵੱਡਾ ਅਸ਼ੀਰਵਾਦ ਭੇਜਦੇ ਹੋਏ ਸਾਹ ਮੰਗਲ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦਾ ਸਾਹ ਜਸਵਿੰਦਰ ਸਿੰਘ ਜੀ ਵਿਰਕ ਮੈਂਬਰ ਬਲਾਕ ਸੰਧੀ ਵੱਡਾ ਮਾਨ ਸਨਮਾਨ ਲਾ ਹੋ ਗਈ ਬੱਲੇ ਬੱਲੇ ਹੋ ਗਈ ਬੱਲੇ ਬੱਲੇ ਰਹਿ ਗਿਆ ਲਪੇਟਾ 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 ਹੁਣ ਦੇਖਦੇ ਵੀ ਨੌਜਵਾਨ ਯੋਧਾ ਕੋ

ਅੱਜ ਉਹਨਾਂ ਫੜ ਨਾਲ ਜੀ ਨਾਮ ਆਲਿਗਾਫੇ ਇਹਨਾਂ ਖਿਡਾਰੀਆਂ ਦੇ ਵਾਸਤੇ ਮਾਨ ਸਨਮਾਨ ਜੋ ਹੈ ਉਹ ਦਿੱਤੇ ਜਾ ਰਹੇ ਨੇ ਤੇਰੇ ਪਾਸੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਦਾ ਵੱਖਰਾ ਜਨਨਦਾਰ ਅੱਗੇ ਵਧ ਕੇ ਨੌਜਵਾਨਾਂ ਕੀਤਾ ਹਮਲਾ ਸੁਲਤਾਨ ਸਾਂਸਪੁਰੀ ਹੈ ਮਾਰ ਕਬੱਡੀ ਖਿਡਾਰੀ ਪ੍ਰੀਤਮ ਦਾ ਬੇਟਾ ਸੁਲਤਾਨ ਤੇ ਦਲਜੀਤ ਦੋ ਬਰਾ ਖੇਡੇ ਵੇਵਰਡ ਕਬੱਡੀ ਲੀਗ ਦੇ ਵਿੱਚ ਬੜੀ ਚਰਚਾ ਹੋਈ ਲਓ ਦੋ ਬਰਾ ਖੇੜੇ ਕਬੱਡੀ ਟੀਟੂ ਕਾਲ ਦੇ ਵੱਲੋਂ 100 ਰੁਪਏ ਸੁਲਤਾਨ ਦੇ ਵਾਸਤੇ ਮਨਜੀਤ ਫੰਜੇ ਟੀਟੂ ਕਾਲੜਾ ਆ ਵੀ ਨੌਜਵਾਨਾਂ ਭੱਜ ਗਏ ਸੁਲਤਾਨ ਦੀ 100 ਰੁਪਏ ਦੇ ਮਾਨ ਸਨਮਾਨ ਜੋ ਹੈ ਦਿੱਤੇ ਜਾ ਰਹੇ ਨੇ ਬਹੁਤ ਬਹੁਤ ਧੰਨਵਾਦ ਲਾਓ ਇਧਰ ਅਗਲੀ ਕਬੱਡੀ ਮੈਦਾਨ ਦੇ ਵਿੱਚ ਦੇਖਦੇਵੇਂ ਫਿਰ ਪੈਂਦੀ ਹੋਈ ਲੋਕੀ ਖੜਖੜ ਵੇਖਣ ਗੱਬਰੂ ਖੇਡਣ ਜਦੋਂ ਕਬੱਡੀ ਲੋਕੀ ਖੜਖੜ ਕੇ ਨਾ ਮੈਚਾਂ ਦਾ ਅਨੰਦ ਮਾਣਦੇ ਹੋਏ ਔਰ ਮੈਦਾਨ ਦੇ ਵਿੱਚ ਪੈਂਦੀ ਕਬੱਡੀ ਬੱਲੇ ਬੱਲੇ ਔਰ ਮੇਰੀ ਸਾਂ ਹੁੰਦਾ ਹੋਇਆ ਕਮਾਲ ਕਮਾਲ ਹੁੰਦਾ ਹੋਇਆ ਲਓ ਬਹੁਤ ਤਗੜੇ ਜਫਾ ਦੀ ਕੋਸ਼ਿਸ਼ ਚੱਲਦੀ ਮੇਰੇ ਪੰਜਾਬੀ ਵੀਰੋ ਜੇ ਲੱਗੇ ਜਫਾ ਦੇ ਤਾੜੀਆਂ ਵੱਜਣ ਗਿਆ ਮੈਦਾਨ ਦੇ ਵਿੱਚ ਰਤਨ ਸਿੰਘ ਦੀ ਆਰਤੀਆ 500 ਰੁਪਇਆ ਸੁਲਤਾਨ ਦੇ ਲਈ ਆ ਮੰਜਿੰਦਰ ਆ ਵੀ ਨੌਜਵਾਨ ਸੁਲਤਾਨ ਲਈ 500 ਰੁਪਇਆ ਰਤਨ ਸਿੰਘ ਦੀ ਆਰਤੀਆ 골ਡੀ ਫੌਜੀ ਵੱਲੋਂ ਯੋਧੇ ਦੇ ਵਾਸਤੇ 100 ਰੁਪਏ ਦੇ ਮਾਨ ਸਨਮਾਨ ਆ ਸੁਲਤਾਨ ਦੇ ਲਈ 500 ਰੁਪਇਆ ਵੱਡੇ ਮਾਨ ਸਨਮਾਨਾਂ ਦੇ ਖਿਡਾਰੀਆਂ ਦੇ ਵਾਸਤੇ ਲਾਓ ਇਧਰ ਕਬੱਡੀ ਪੈਂਦੀ ਹੋਈ 사ਚਨ ਸਿੰਘ ਜੀ ਵਿਰਕ ਹਰਕਮਲ ਵਿਰਕ ਐਸਓਆਈ ਧੰਨਵਾਦ ਵਿਸ਼ੇਸ਼ ਤੌਰ ਤੇ ਲਾਓ ਬੱਲੇ ਬੱਲੇ ਹੁੰਦੀ ਹੋਈ ਆਓ ਇਹ ਹੈ ਨੌਜਵਾਨ ਮੱਖਣ ਮੱਖੀਵਾਲ ਇੱਕ ਹੋਰ ਨੰਬਰ ਦਾ ਵਾਅਦਾ ਕਰਦਾ ਆਪਣੀ ਟੀਮ ਦੇ ਵਾਸਤੇ ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਪਹਿਲਾਂ ਇਨਾਮ ਸੀ ਕਬੱਡੀ ਦੇ ਕੱਚੇ ਤੇ ਬਣਾਣਾ ਯਾਰੋ ਹੁਣ ਮਿਲਦੇ ਨੇ ਟਰੈਕਟਰਾਂ ਦੇ ਗੱਡੀਆਂ ਜੀ ਪਹਿਲਾਂ ਜਾਂਦੀ ਸੀ ਖੇਡੀ ਵਿੱਚ ਪੰਜਾਬ ਦੇ ਸੀ ਹੁਣ ਵੈਨਕੂਵਰ ਟਾਂਟੋ ਯੂਰਪ ਸਾਊਥ ਹਾਲ ਦੇ ਵਿੱਚ ਪੈਂਦੀ ਆ ਕਬੱਡੀਆਂ ਜੀ ਚੱਲ ਪਿਆ ਦੌਰ ਹੁਣ ਗੱਡੀਆਂ ਕਾਰਾਂ ਦਾ ਦੁਨੀਆ ਵੇਖਦੀ ਚੁਗ-ਚੁਗ ਗੱਡੀਆਂ ਜੀ ਹੈਪੀ ਕੜਿਆਣਾ ਆਓ ਮਿਲ ਕੇ ਹੁਣ ਤੱਕੀਏ ਕਦੇ ਮਿਲਣਗੇ ਖਿਡਾਰੀਆਂ ਨੂੰ ਇਨਾਮਾਂ 'ਚ ਟਰੱਕ ਜੀ ਆਓ ਮਿਲ ਕੇ ਤੱਕੀਏ ਮਿਲਣਗੇ ਖਿਡਾਰੀਆਂ ਨੂੰ ਇਨਾਮਾਂ 'ਚ ਟਰੱਕ ਜੀ ਈਦਾ ਵਿਰਕ ਦੇ ਮਨਜੀਤ ਫੰਜਰ 100 ਰੁਪਇਆ ਯਾਦ ਦੇ ਵਾਸਤੇ ਮਾਨ ਸਨਮਾਨ ਜੁਆਏ ਭੇਜਦੇ ਹੋਏ ਰਤਨ ਸਿੰਘ ਜੀ ਆਰਤੀਆ ਦੇ ਦਰਸ਼ਨ ਸਿੰਘ ਜੀ ਦੁਬਈ ਪਰਮਿੰਦਰ ਸਿੰਘ ਜੀ ਯੂਕੇ ਉਹ ਲੈ 2000 ਸਰਪੁਰ ਦੀ ਟੀਮ ਦੇ ਖਿਡਾਰੀ ਜਿਨੇ ਨੰਬਰ ਲੈਣਗੇ ਬੈਸਟ ਆਨ ਵਾਲੇ ਖਿਡਾਰੀਆਂ ਨੂੰ ਪਲਾਟੀਨਾ ਮੋਟਰਸਾਈਕਲ ਦਿੱਤੇ ਜਾਣਗੇ ਫਿਰਕ ਪਰਿਵਾਰ ਚਰਨ ਸਿੰਘ ਜੀ ਵਿਰਕ ਜਿੰਦਰ ਵਿਰਕ ਜੀ ਉਹਨਾਂ ਵੱਲੋਂ ਯਾਦੇ ਲਈ 500 ਰੁਪਇਆ ਦਰਸ਼ਨ ਸਿੰਘ ਜੀ ਡਬਈ ਤੇ ਰਤਨ ਸਿੰਘ ਜੀ ਅਰਧਿਆ ਸਾਹਿਬ ਉਹਨਾਂ ਵਾਲਾ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ 500 ਰੁਪਇਆ ਸੁਰਖਰੀ ਯਾਦੇ ਦੇ ਵਾਸਤੇ ਬੱਲੇ ਬੱਲੇ ਆ ਸੁਲਤਾਨ ਸੁਲਤਾਨ ਅਗਲੀ ਰੇਡ ਦੇ ਨਾਲ ਫਿਰ ਜੁੜੀ ਇਸ ਮੈਦਾਨ ਦੇ ਵਿੱਚ ਲੱਖ ਲੱਖ ਦੀ ਕਬੱਡੀ ਹੈ ਕੱਲੇ ਕੱਲੇ ਦਾ ਜੱਫਾ ਬੱਲੇ ਬੱਲੇ ਹਰ ਕੋਈ ਨਹੀਂ ਲੁੱਟ ਸਕਦਾ ਟਕੜੇ ਨੂੰ ਹਰ ਕੋਈ ਨਹੀਂ ਚੁੱਕ ਸਕਦਾ ਹਰ ਕੋਈ ਨਹੀਂ ਹਰ ਕੰਮ ਹੈ ਕਰ ਸਕਦਾ ਰਾਜੇ ਖੇਲੇ ਲਿਖਣ ਦੀ ਗੱਲ ਦੂਰ ਦੀ ਹਰ ਕੋਈ ਨਹੀਂ ਡੂੰਗੀ ਗੱਲ ਹੈ ਪੜ ਸਕਦਾ ਲਾਓ ਡੂੰਗੀ ਰਮਜ਼ ਖੇਡ ਕਬੱਡੀ ਦੀ ਹੈ ਲਾਓ ਡੂੰਗੇ ਅੰਦਾਜ਼ ਨਾਲ ਪੈਂਦੀ ਹੋਈ ਕਬੱਡੀ ਭੀਮ ਦੀ ਤੇ ਫਿਰ ਨੌਜਵਾਨ ਯਾਦਾ ਲਾਓ ਕਰਦਾ ਕੋਸ਼ਿਸ਼ ਟਕੜਨ ਦੀ ਫੜਿਆ ਗਿਆ ਗੁੱਟ ਹੁੰਦੇ ਨਹੀਂ ਹੁੰਦੇ ਦੂਰ ਹੁੰਦੇ ਹੋਏ ਸਮਾਂ ਬੀਤਦਾ ਹੋਇਆ ਆ ਨੰਬਰ ਵੀ ਜ਼ੋਰਦਾਰ ਤਾੜੀਆਂ ਵਾਲਾ ਹੋ ਵੀ ਪੰਜਵੇਂ ਵਿਸ਼ਮ ਕਬੱਡੀ ਕੱਪ ਦਾ ਦੁਨੀਆ ਦਾ ਮਹਾਨ ਖਿਡਾਰੀ ਆਓ ਮਾਰ ਦਿਓ ਤਾੜੀਆਂ ਰਤਨ ਸਿੰਘ ਦੀ ਆਰਤੀਆ ਦੇ ਦਰਸ਼ਨ ਸਿੰਘ ਦੀ ਦੁਬਈ ਯਾਦ ਲਈ 500 ਰੁਪਇਆ ਪਾ ਆ ਵੀ ਮਨਜਿੰਦਰ ਭੱਜ ਕੇ ਨੌਜਵਾਨ ਟੀ 2 ਕਾਤਾ ਤੇ ਮਨਜੀਤ ਫੰਜਰ 100 ਰੁਪਇਆ ਯਾਦ ਦੇ ਵਾਸਤੇ ਮਾਨ ਸਨਮਾਨ ਭੇਜਦੇ ਹੋਏ ਵਿਸ਼ੇਸ਼ ਤੌਰ ਤੇ ਵੱਡੇ ਮਾਨ ਸਨਮਾਨ ਉਧਰ ਗਿਆਨੀ ਅਜੀਤ ਸਿੰਘ ਜੀ ਯਾਨੀ ਮਲਕੀਤ ਸਿੰਘ ਜੀ ਖੀਰਾਂ ਵਾਲੀ ਮੁੱਖ ਮੈਦੇ ਉੱਪਰ ਬੈਠ ਕੇ ਵੱਡਾ ਅਸ਼ੀਰਵਾਦ ਨੇ ਖਿਡਾਰੀਆਂ ਦੇ ਵਾਸਤੇ ਇਧਰ ਪਾਸੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਆ ਜਸਵਿੰਦਰ ਸਿੰਘ ਜੀ ਸ਼ਾਂਤ ਸਾ ਬਣਾਦਾ ਵੀ ਬਹੁਤ ਬਹੁਤ ਧੰਨਵਾਦ ਅੰਤਰਾਸੀ ਕਵੀਸ਼ਰ ਨੇ ਔਰ ਇਸ ਪਿੰਡ ਦਾ ਮਾਣ ਇਧਰ ਪਾਸੇ ਖੇਡ ਕਬੱਡੀ ਦੀ ਗੱਲ ਕਰੀਏ ਮੈਦਾਨ ਦੇ ਵਿੱਚ ਪਿਆ ਹੋਇਆ ਜਫਾ ਪਿਆ ਹੋਇਆ ਲਪੇਟਾ ਤੇ ਪੁਆਇੰਟ ਸਮੁੰਦਰ ਸ਼ਾਂਤ ਆਏ ਦੁਨੀਆ ਸ਼ਾਂਤ ਵਾਤਾਵਰਨ ਸ਼ਾਂਤ ਚਾਹੀਦਾ ਫਿਰ ਜ਼ਿੰਦਗੀ ਖੁਸ਼ਹਾਲ ਹੋਵੇਗੀ ਹਰੇਕ ਦੀ ਮਨਜੀਤ ਫੰਜਰ ਟੀਟਾ ਫਿਰਕ 100 ਰੁਪਿਆ ਸਟਾਪਰ ਦੇ ਵਾਸਤੇ ਆ ਰਾਜੂ ਫੜਾਈ ਯਾਰ ਮਾਇਦ ਗਫੇ ਨਾ ਖਿਡਾਰੀਆਂ ਦੇ ਵਾਸਤੇ ਇਧਰ ਪਾਸੇ ਕਿਸੀ ਬਲਵਿੰਦਰ ਫਿੱਡੂ ਕੋੜਾ ਲੰਮੀ ਪਾਰੀ ਦਾ ਨਾਲ ਥੰਮੇ ਖੇਡੇ ਕਾਕਾ ਕਾਰੀ ਸਰੀ ਦਾ ਲੱਖਾਂ ਦੀ ਗੱਲ ਕਰਦਾ ਲੱਖਾਂ ਗਾਜ਼ੀਪੁਰ ਦਾ ਜੀ ਆਹ ਖਾਲੀ ਹਦਗੁਰ ਲਾਲ ਕਦੇ ਨਾ ਪਿੱਛੇ ਮੁਰਦਾ ਜੀ ਬਾਜੇਖਾਨੇ ਜੰਮਿਆ ਸੀਗਾ ਹਰਜੀਤ ਬਰਾੜਾਂ ਦੇ ਖੇਡਣ ਯੋਰਾ ਨਾਲ ਕਬੱਡੀ ਖੇਡਣ ਯੋਰਾ ਨਾਲ ਕਬੱਡੀ ਪੁੱਸਰਦਾਰਾਂ ਦੇ ਜ਼ੋਰਾਵਰ ਦੀ ਖੇਡ ਮੈਦਾਨ ਦੇ ਅੰਦਰ ਖੇਡੀ ਜਾ ਰਹੀ ਕਬੱਡੀ ਔਰ ਸੁਲਤਾਨ ਅਗਲੀ ਕਬੱਡੀ ਪੌਣ ਦੇ ਵਾਸਤੇ ਫਿਰ ਵੱਧਾ ਹੋਇਆ ਕਈ ਬੰਦਾ ਅਵਤਾਰ ਵੀ ਯਾਰੋ ਸੱਚੀਆਂ ਗੱਲਾਂ ਕਹਿੰਦਾ ਨਹੀਂ ਲੱਭਣਾ ਹਰਜੀਤ ਗਵਾਚਾ ਸੀ ਜੋ ਬਾਜੇ ਖਾਨੇ ਰਹਿਦਾ ਬਲਵਈ ਨੇ ਰੇਡਾਂ ਪਾਉਂਦੇ ਮਾੜੀ ਜੱਫੇ ਲਾਉਂਦੇ ਆਹ ਚਾਰੇ ਪਾਸੇ ਖੇਡਣ ਮੁੰਡੇ ਦਿਵਾਬੀਆਂ ਦੇ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ ਕਬੱਡੀ ਕਬੱਡੀ ਦਾ ਹਲਾਅ ਛੜਦਾ ਹੋਇਆ ਬਾਸੀ ਜੀ ਫਿਰਕਸਾਹ ਬਣਾ ਵੱਲੋਂ ਵਿਸ਼ੇਸ਼ ਤੌਰ ਤੇ ਸਰ ਰਗਵੀਰ ਸਿੰਘ ਜੀ ਕੁਹਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਸਵੀਰ ਚੰਨੇ ਉਹਨਾਂ ਦਾ ਜਿਗਤਾਰ ਟੀਟੂ ਉਹਨਾਂ ਦਾ ਔਰ ਖੈਰਾ ਮਾਜੋ ਦੇ ਰਾਮ ਸਿੰਘ ਜੀ ਫਿਰਕਸਾਹ ਉਹਨਾਂ ਦਾ ਧੰਨਵਾਦ ਇਹ ਹਾ ਸੁਲਤਾਨ ਬਹੁਤ ਵਧੀਆ ਨੰਬਰ ਦਾ ਵਾਧਾ ਕਰਦਾ ਹੈ ਜਿੰਦਰ ਵਿਰਕ ਜੀ ਉਹਨਾਂ ਦਾ ਉਹਨਾਂ ਦੇ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਨਿਊਜ਼ੀਲੈਂਡ ਤੋਂ ਸਾਡਾ ਦਲਜੀਤ ਸਿੰਘ ਪਿੰਡਾ ਵਿਰਕ ਦੇ ਸੋਨੀ ਜਸਵਿੰਦਰ ਬਿੱਟੂ ਜੀ ਉਹਨਾਂ ਦਾ ਔਰ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਜੁਜਾਰ ਸਿੰਘ ਮਜਿੰਦਰ ਬਾਸੀ ਤੀਰ ਠੱਟਵਾਲ ਬਰਿੰਦਰ ਬਰੇਲੀ ਤੇ ਮੰਗਾ ਪੰਡਾਲ ਜੀ ਉਹਨਾਂ ਦਾ ਪੀਟਾ ਵਿਰਕ ਵੱਲੋਂ 100 ਰੁਪਏ ਦਾ ਮਾਨ ਸਨਮਾਨ ਸੁਲਤਾਨ ਦੇ ਵਾਸਤੇ ਆ ਵੀ ਸਲੀਮ ਦੇ ਪਾਸੇ ਨੌਜਵਾਨ ਮਾਏ ਦੇ ਗੱਫੇ ਨਾ ਖਿਡਾਰੀਆਂ ਦੇ ਵਾਸਤੇ ਲਓ ਇਧਰੇ ਪਾਸੇ ਫਿਰ ਦੇਖਣ ਵਿੱਚ ਯਾਦਾ ਸੁਰਕਪੁਰਿਆ ਬਹੁਤ ਵਧੀਆ ਜਫਾ ਤੇ ਹੱਬ ਸਮਾਜੀ ਲਓ ਜਗਦੀਪ ਸਿੰਘ ਜੀ ਜਗਦੀਪ ਸਿੰਘ ਜੀ ਪੀਟੀਆਈ ਸਾਹਿਬ ਠੱਠਾ ਨਮਾ ਫਾਈਨਲ ਮੈਚ ਦਾ ਅੱਧਾ ਸਮਾਂ ਹੋ ਚੁੱਕਾ ਜਿਸ ਵਿੱਚ ਸੁਰਕਪੁਰ ਦੀ ਟੀਮ ਦੇ ਨੇ ਸਾਡੇ 16 ਪੁਆਇੰਟ ਤੇ 2 ਨੰਬਰ ਨੇ ਚੋਲਾ ਸਾਹਿਬ ਦੀ ਜੋਲਾ ਸਾਹਿਬ ਦੀ ਟੀਮ ਦੇ ਦੋ ਨੰਬਰ ਤੇ ਸਾਡੇ 16 ਨੰਬਰ ਨੇ ਸੁਰਤਪੁਰ ਦੇ ਅੱਜ ਦੇ ਕਬੱਡੀ ਟੂਰਨਾਮੈਂਟ ਦਾ ਇਹ ਫਾਈਨਲ ਮੈਚ ਤੁਹਾਡੇ ਸਾਹਮਣੇ ਚੱਲਦਾ ਹੋਇਆ ਰਤਨ ਸਿੰਘ ਯਾਰਦੀਆ ਸਾਹਿਬ ਯਾਦ ਦੇ ਵਾਸਤੇ 500 ਰੁਪਏ ਦਾ ਮਾਨ ਸਨਮਾਨ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸਵੇਰ ਤੋਂ ਦੁਪਹਿਰ ਤੋਂ ਇਸ ਖੇਡ ਮੈਦਾਨ ਦੇ ਨਾਲ ਜੁੜੇ ਰਹੇ ਸਨ ਸਪੋਰਟਸ ਕਲੱਬ ਵੱਲੋਂ ਗ੍ਰਾਮ ਪੰਚਾਇਤ ਸਹਿਫਲਾਬਾਦ ਵੱਲੋਂ ਸਹਿਫਲਾਬਾਦ ਦੇ ਸਾਰੇ ਨਗਰ ਨਿਵਾਸੀਆਂ ਵੱਲੋਂ ਸਾਰੇ ਐਨਆਰਏ ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਸਾਰੇ ਕਬੱਡੀ ਦੇ ਪ੍ਰੀਮੀਅਮ ਦਾ ਸਾਰੇ ਦਰਸ਼ਕਾਂ ਦਾ ਇਹਦੇ ਨਾਲ ਹੀ ਜਿੱਤ ਹਾਰੇ ਦੇ ਫੈਸਲੇ ਮੈਚ ਦੀ ਸਮਾਪਤੀ ਬਸ ਸਟੇਜ ਤੇ ਜਾਫੀ ਸੁਣ ਕੇ ਜਾਣਾ ਸ਼ੰਤ ਜੀ ਮੈਂ ਬੇਨਤੀ ਕਰਗਾ ਜਸਵੰਤ ਖੜਕਾ ਸਾਹਿਬ ਨੂੰ ਦੱਸੇ ਜਾਵੇ ਅੱਜ ਦਾ ਜਾਫੀ ਤੇ ਅੱਜ ਦੇ ਰੀਡਰ ਕਿਹੜੇ ਕਿਹੜੇ ਨੇ ਸਾਰੀ ਸੰਗਤ ਦਾ ਧੰਨਵਾਦ ਬੋਲੇ ਸੋ ਨਿਹਾਲ ਜੀ ਪੰਡੋਰੀ ਤੇ ਗੁਰਪ੍ਰੀਤ ਸਿੰਘ ਜੀ ਮੱਤੇ ਵੱਲ ਸਰਦਾਰ ਜਸਵਿੰਦਰ ਸਿੰਘ ਜੀ ਸ਼ਾਨ ਸਾਹਿਬ ਬਹੁਤ ਵੱਡਾ ਅਸ਼ੀਰਵਾਦ ਸੰਧਾ ਵਾਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਵਾਸਤੇ ਬਾਬਾ ਲੀਡਰ ਸਿੰਘ ਜੀ ਉਹਨਾਂ ਦੀ ਚੜ੍ਹਦੀ ਕਲਾ ਦੇ ਵਾਸਤੇ ਪਿੰਡ ਦੀ ਏਕਤਾ ਦੇ ਵਾਸਤੇ ਵੱਡਾ ਮਾਨ ਸਰਵਾਰ ਭੇਜਿਓ ਜਸਵਿੰਦਰ ਸ਼ਾਨ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਪੰਜ ਕਬੱਡੀਆਂ ਪੰਜ ਨੰਬਰ ਪੰਜ ਕਬੱਡੀਆਂ ਪਾਇਆ ਤੇ ਪੰਜ ਨੰਬਰ ਲੈ ਬੈਸ ਰੇਡਰ ਸੁਲਤਾਨ ਸੌਸਪੁਰਿਆ ਤਾੜੀਆਂ ਮਾਰ ਦਿਓ ਜ਼ੋਰਦਾਰ ਬੈਸ ਰੇਡਰ ਸੁਲਤਾਨ ਸੱਤ ਟੱਚ ਤੇ ਛੇ ਜਫੇ ਕਾਣ ਹੋਊ ਬੈਸਟ ਯਾਦਾ ਸੁਰਖਪਰੀਆ ਮਾਰ ਦਿਓ ਤਾੜੀਆਂ ਵੀ ਜ਼ੋਰਦਾਰ ਸੱਤ ਕੋਸ਼ਾਂ ਛੇ ਜਫੇ ਯਾਦਾ ਸੁਰਖਪਰੀਆ ਬੈਸ ਸਟਾਪਰ ਤੇ ਸੁਲਤਾਨ ਬੈਸ ਹੀਡਰ ਰਹੇ ਨੇ ਮਾਈਕ ਮੁਖਸ਼ੇਰ ਦੇ ਹਵਾਲੇ ਗੁਰਦੇ